ਫਿਲੌਰ ਦੇ ਨਜ਼ਦੀਕੀ ਪਿੰਡ ਮੌਂ ਸਾਹਿਬ ਵਿਖੇ ਸਥਿਤ ਪੰਜਾਬ ਨੈਸ਼ਨਲ ਬੈਂਕ ਦੇ ਬਾਹਰ ਖੜੀ ਗੱਡੀ ਜੈਨ ਨੂੰ ਤੇਜ਼ ਰਫ਼ਤਾਰ ਆ ਰਹੇ ਟਿੱਪਰ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇੱਥੇ ਦੱਸ ਦਈਏ ਕਿ ਟਿੱਪਰ ਦੀ ਰਫ਼ਤਾਰ ਇੰਨੀ ਕੁ ਤੇਜ਼ ਸੀ ਕਿ ਪੰਜਾਬ ਨੈਸ਼ਨਲ ਬੈਂਕ ਦੇ ਬਾਹਰ ਪਿਆ ਜਨਰੇਟਰ ਵੀ ਪੁੱਟ ਦਿੱਤਾ।
ਹਾਂਜੀ ਭਾਜੀ, ਇਹ ਜੋ ਐਕਸੀਡੈਂਟ ਹੋਇਆ ਹੈ, ਕਿਸ ਤਰ੍ਹਾਂ ਹੋਇਆ ਜੀ?
ਭਾਜੀ, ਟਿੱਪਰ ਓਵਰ ਸਪੀਡ ਆ ਰਿਹਾ ਸੀ, ਕਿਸੇ ਗੱਡੀ ਨੂੰ ਬਚਾ ਰਿਹਾ ਸੀ।
ਠੀਕ ਹੈ ਜੀ।
ਉਹਦੇ ਕਰਕੇ ਇੱਧਰ ਗੱਡੀ ਖੜੀ ਸੀ ਕਾਰ, ਕਾਰ ਦੇ ਨਾਲ ਗੱਡੀ ਟੱਚ ਹੋਈ ਆ। ਉਸ ਤੋਂ ਬਾਅਦ ਬੈਂਕ ਦਾ ਜਨਰੇਟਰ ਸੀ, ਉਹ ਪੱਟਿਆ ਗਿਆ। ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਜਾਣੀ ਕਿ।
ਅੱਛਾ ਜੀ।
ਦੋਨਾਂ ਗੱਡੀਆਂ ਦਾ ਨੁਕਸਾਨ, ਦੂਜੀ ਵੱਡੀ ਗੱਡੀ ਦਾ ਘੱਟ ਨੁਕਸਾਨ ਹੋਇਆ। ਉਹਦੇ ਕਰਕੇ ਜਿਹੜੀ ਆ ਕਾਰ ਆ, ਕਾਰ ਤੁਹਾਡੇ ਸਾਹਮਣੇ ਟੋਟਲ ਲਾਸ ਹੋ ਗਈ ਹੈ। ਬੰਦੇ ਦਾ ਬਚਾਅ ਹੋ ਗਿਆ ਸੱਟ ਫੇਟ ਤੋਂ, ਜਾਣੀ ਕਿ ਜਾਨੀ ਬਚਾਅ ਹੋ ਗਿਆ ਜੀ।
ਠੀਕ ਹੈ ਜੀ।
ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ।
ਤੇ ਉਹ ਟਿੱਪਰ ਹੁਣ ਥਾਣੇ ਲੈ ਗਏ ਜੀ?
ਹਾਂਜੀ, ਟਿੱਪਰ ਥਾਣੇ ਲੈ ਗਏ ਭਾਜੀ ਪੁਲਿਸ ਵਾਲੇ।
ਠੀਕ ਹੈ।
ਪੁਲਿਸ ਵਾਲੇ ਦੀ ਗੱਡੀ ਸੀ ਜਿਹੜੀ ਕਾਰ ਵੀ, ਉਹ ਵੀ ਪੁਲਿਸ ਵਾਲੇ ਦੀ ਸੀ।
ਠੀਕ ਹੈ ਜੀ।
ਉਹ ਵੀ ਮੁੰਸ਼ੀ ਹੈ ਮੇਰੇ ਹਿਸਾਬ ਨਾਲ ਪੁਲਿਸ ਵਾਲਾ, ਉਹਦੀ ਕਾਰ ਸੀ, ਉਹਦੀ ਪੁਲਿਸ ਵਾਲੇ ਸੱਦੇ ਤਾਂ ਗੱਡੀ ਥਾਣੇ ਲੈ ਗਏ ਆ ਤੇ ਆ ਕਾਰ ਇੱਥੇ ਖੜੀ ਸਾਡੇ।
ਠੀਕ ਹੈ ਭਾਈ।
ਇਹ ਸਵੇਰੇ ਇੱਕ ਟਰੱਕ ਆਇਆ ਸੀ ਉਧਰਲੇ ਪਾਸੇ ਫਿਲੌਰ ਵੱਲੋਂ।
ਅੱਛਾ ਜੀ।
ਇਸ ਵਾਲੀ ਰੋਡ ਤੋਂ, ਆਪਣੇ ਫਿਲੌਰ ਤੋਂ ਤਨਵਨ।
ਹਾਂਜੀ।
ਤੇ ਇੱਥੇ ਇੱਕ ਗੱਡੀ ਲੱਗੀ ਸੀ ਨਾਲ, ਜਿਹੜੀ ਇਹ ਖੜੀ ਹੈ ਸ਼ਾਇਦ ਪੁਲਿਸ ਵਾਲੇ ਦੀ, ਮੈਨੂੰ ਪੱਕਾ ਨਹੀਂ ਪਤਾ।
ਠੀਕ ਹੈ ਜੀ।
ਤੇ ਉਹਨੇ ਸਾਈਡ ਮਾਰੀ ਤੇ ਗੱਡੀ ਉਧਰੋਂ ਜਾ ਕੇ ਇੱਧਰ ਲੱਗੀ ਹੈ ਤੇ ਗੱਡੀ ਆ ਕੇ ਟੱਕਰ ਨਾਲ ਉਹ ਜਿਹੜਾ ਜਨਰੇਟਰ ਇੱਥੇ ਸੀਗਾ ਸਾਰਾ ਟੁੱਟ ਕੇ ਇੱਧਰ ਆ ਗਿਆ। ਹਾਂ, ਮੈਨੂੰ ਪੱਕਾ ਤਾਂ ਨਹੀਂ ਪਤਾ, ਪਰ ਇੱਥੇ ਸਾਡੇ ਲੋਕੀ ਇਹੀ ਗੱਲ ਕਰਦੇ ਸੀ ਕਿ ਉਹਨੂੰ ਨਾਲ ਲੈ ਕੇ ਗਏ ਨੇ, ਸ਼ਾਇਦ ਫੜਿਆ ਗਿਆ ਹੈ।
ਠੀਕ ਹੈ।
ਉੱਧਰ ਬਿਲਗਾ ਥਾਣੇ 'ਚ ਲੈ ਕੇ ਗਏ।
ਕੋਈ ਗੱਡੀ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ ਨਾ, ਬਿਲਕੁਲ ਨਹੀਂ, ਸੁਣਨ 'ਚ ਨਹੀਂ ਆਇਆ। ਬੰਦੇ ਦਾ ਬਚਾਅ ਹੋ ਗਿਆ। ਹੁਣੇ 5 ਮਿੰਟ ਪਹਿਲਾਂ ਹੀ ਇਹਦੇ 'ਚ ਨਿਕਲ ਕੇ ਗਿਆ ਸੀ ਬੰਦਾ ਇੱਥੇ ਆਪਣੇ ਕੈਮਿਸਟ ਕੋਲੇ, ਤੇ ਬੰਦੇ ਦਾ ਬਚਾਅ ਹੈ।
ਠੀਕ ਹੈ।
ਇਸ ਹਾਦਸੇ ਵਿੱਚ ਜਿੱਥੇ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਬਿਲਗਾ ਦੇ ਡਿਊਟੀ ਅਫਸਰ ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਮੌਂ ਸਾਹਿਬ ਵਿਖੇ ਸਥਿਤ ਪੰਜਾਬ ਨੈਸ਼ਨਲ ਬੈਂਕ ਦੇ ਅੱਗੇ ਵੱਡਾ ਹਾਦਸਾ ਵਾਪਰਿਆ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਟਿੱਪਰ ਦੇ ਚਾਲਕ ਨੂੰ ਗ੍ਰਿਫਤਾਰ ਕਰਕੇ ਅਤੇ ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਥਾਣੇ ਲੈ ਆਂਦਾ। ਉਹਨਾਂ ਦੱਸਿਆ ਕਿ ਫਿਲਹਾਲ ਅਜੇ ਤੱਕ ਕਿਸੇ ਵੱਲੋਂ ਕੋਈ ਵੀ ਲਿਖਤੀ ਸ਼ਿਕਾਇਤ ਨਹੀਂ ਆਈ। ਅਗਰ ਸ਼ਿਕਾਇਤ ਆਉਂਦੀ ਹੈ ਤਾਂ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੈਂ ਆਪਣੀ ਡਿਊਟੀ ਅਫਸਰ ਲੱਗਾ ਸੀ ਬਲੱਡ ਥਾਣੇ ਤੇ ਮੈਨੂੰ ਇੱਕ ਫੋਨ ਆਇਆ ਸੀਗਾ ਮੌ ਸਾਹਿਬ ਤੋਂ ਕਿ ਇੱਕ ਟਿੱਪਰ PB 010 HT 4699, ਇਹ 'ਚ ਕੈਸ਼ ਦਾ ਲੋਡ ਸੀ ਤੇ ਜਿਹਨੇ ਫਿਲੌਰ ਸਾਈਡ ਤੋਂ ਲਿਆ ਕੇ, ਫਿਲੌਰ ਸਾਈਡ ਤੋਂ ਤਰਵਨ ਸਾਈਡ ਨੂੰ ਜਾ ਰਿਹਾ ਸੀਗਾ, ਤਾਂ ਉਹਨੇ ਮੌ ਸਾਹਿਬ PNB bank ਦੇ ਬਾਹਰ ਖੜੀ ਇੱਕ ਜੈਨ ਗੱਡੀ, ਉਹ 'ਚ ਲਿਆ ਕੇ ਅਣਗਹਿਲੀ ਨਾਲ ਮਾਰਿਆ, ਜਿਹਨਾਂ ਉਹ ਕਾਰ ਜਿਹੜੀ ਹੈ ਬਿਲਕੁਲ ਉਹ ਚਕਨਾਚੂਰ ਹੋ ਗਈ।
ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਇਹ 'ਚ ਕੋਈ ਨਹੀਂ ਹੋਇਆ।
ਤੇ ਡਰਾਈਵਰ ਤੇ ਟਿੱਪਰ?
ਡਰਾਈਵਰ ਤੇ ਟਿੱਪਰ, ਅਸੀਂ ਉਹਨੂੰ ਡਰਾਈਵਰ ਨੂੰ ਕਾਬੂ ਕਰਕੇ ਟਿੱਪਰ ਵੀ ਨਾਲ ਲਿਆ ਕੇ ਥਾਣੇ ਖੜ੍ਹਾ ਕਰਤਾ ਤੇ ਅਜੇ ਤੱਕ ਕੋਈ ਲਿਖਤੀ ਦਰਖਾਸਤ ਨਹੀਂ ਆਈ। ਜਦੋਂ ਕੋਈ ਲਿਖਤੀ ਦਰਖਾਸਤ ਆਊਗੀ ਤੇ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਆ ਬਣਦੀ ਕਰਾਂਗੇ।
Thank you sir.